ਫਾਜ਼ਿਲਕਾ ਦੇ ਸਰਹੱਦੀ ਪਿੰਡ ਦੋਨਾ ਨਾਨਕਾ ਵਿਖੇ ਕੂੜਾ ਸੁੱਟਣ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਸ ਲੜਾਈ ਦੌਰਾਨ ਇੱਕ ਧਿਰ ਵੱਲੋਂ ਇੱਟਾਂ ਰੋੜੇ ਚਲਾਉਣ, ਗੁੰਡੇ ਸੱਦਣ ਅਤੇ ਔਰਤਾਂ ਨਾਲ ਬਦਸਲੂਕੀ ਕਰਨ ਦੇ ਗੰਭੀਰ ਦੋਸ਼ ਲਗਾਏ ਗਏ। ਉੱਥੇ ਹੀ ਦੂਜੀ ਧਿਰ ਵੱਲੋਂ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਉਲਟਾ ਪਹਿਲੀ ਧਿਰ ਉੱਪਰ ਹੀ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ। ਦੋਵੇਂ ਧਿਰਾਂ ਆਪਸ ਵਿੱਚ ਰਿਸ਼ਤੇਦਾਰ ਹਨ। ਪਹਿਲੀ ਧਿਰ ਵੱਲੋਂ ਕਿਹਾ ਗਿਆ ਹੈ ਕਿ ਕੂੜਾ ਸੁੱਟਣ ਦੇ ਇਲਜ਼ਾਮ ਲਗਾ ਕੇ ਦੂਜੀ ਧਿਰ ਨੇ ਪਹਿਲਾਂ ਗਾਲੀ ਗਲੋਚ ਕੀਤਾ ਅਤੇ ਝਗੜਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਬਾਹਰੋਂ ਗੁੰਡੇ ਮੰਗਵਾ ਕੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ, ਜਿਨ੍ਹਾਂ ਨੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਅਤੇ ਇੱਟਾਂ ਰੋੜੇ ਵੀ ਵਰਾਏ, ਜਿਸ ਦੀ ਉਹਨਾਂ ਕੋਲ ਸਾਰੀ ਵੀਡੀਓ ਵੀ ਮੌਜੂਦ ਹੈ। ਉਧਰ ਦੂਜੀ ਧਿਰ ਵੱਲੋਂ ਦੋਸ਼ਾਂ ਨੂੰ ਨਕਾਰਦਿਆਂ ਉਲਟਾ ਪਹਿਲੀ ਧਿਰ ਤੇ ਹੀ ਝਗੜਾ ਕਰਨ ਦੇ ਦੋਸ਼ ਲਗਾਏ ਗਏ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕੋਈ ਗੁੰਡੇ ਨਹੀਂ ਬੁਲਾਏ ਗਏ, ਬਲਕਿ ਰਿਸ਼ਤੇਦਾਰਾਂ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਦੋਨਾ ਨਾਨਕਾ। ਘਟਨਾ ਇਸ ਤਰ੍ਹਾਂ ਹੋਈ ਹੈ ਵੀ ਮੇਰੀ ਮੰਮੀ ਦੀ ਦਵਾਈ ਚੱਲਦੀ ਸੀ ਤੇ ਉਹਨੇ ਨਾ ਗਲਤੀ ਨਾਲ ਕਿਤੇ ਡੈਂਪਰ ਨਾਂਦੇ ਪਾਸੇ ਰੂੜੀ ਤੇ ਸੱਟਤਾ ਤੇ ਸੜਕ ਤੇ, ਤੇ ਉਹਦੇ ਕਰਕੇ ਨਾ ਇਹਨਾਂ ਵੀ ਅਸੀਂ ਗਲਤੀ ਮੰਨ ਚੱਕ ਤੇ ਸਾਈਡ ਕਰਤਾ। ਫਿਰ ਗਾਲੀ ਗਲੋਚ ਕੱਢਦੇ ਸੀ ਤੇ ਗੰਦੀਆਂ ਗੱਲਾਂ ਮੇਰੀ ਮਾਂ ਭੈਣ ਨੂੰ ਬੇਪਰਦ ਗਾਲੀ ਕੱਢਦੇ ਸੀ। ਸਾਡੇ ਘਰੇ ਬੱਖੇ ਪੈਣ ਆਇਆ, ਅਸੀਂ ਫੜ ਕੇ ਉਹਨੂੰ ਪਰਾਂ ਕਰਤਾ। ਫਿਰ ਚਲੋ ਅਸੀਂ ਨਿਬੜ ਗਏ ਵੀ ਚਲ ਨਹੀਂ, ਅਸੀਂ ਤਾਂ ਆਪਦੇ ਖੇਤ ਕੰਮ ਕਰ ਚਲੇ ਗਏ। ਮਗਰੋਂ ਮੈਂ ਤਾਂ ਬਾਜ਼ਾਰ ਗਿਆ ਸੀ, ਡੈਡੀ ਇਹਨਾਂ ਨੂੰ ਮਗਰੋਂ ਆਏ ਨੇ, ਗੁੰਡੇ ਲਿਆਂਦੇ ਸੀ, ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ, ਸਾਰਾ ਕੁਛ ਹੈਗਾ। ਬੇਪਰਦ ਗਾਲੀ, ਸਾਡੇ ਗੇਟ ਕੁੱਟ ਮਾਰ ਗਏ ਨੇ ਤੇ ਬੇਪਰਦ ਗਾਲੀ ਕੱਢ ਗਏ ਨੇ ਸਾਨੂੰ ਤੇ ਅਸੀਂ ਕੁਛ ਨਹੀਂ ਕਿਹਾ। ਅਸੀਂ ਵੀਡੀਓ ਬਣਾ ਕੇ ਆਦੇ ਘਰੇ ਕੋਈ ਆਦੇ ਬਚਾਅ ਵਾਸਤੇ ਕੋਈ ਕੋਠੇ ਚੜ੍ਹ ਕੇ ਕੋਈ ਗੁਆਂਢੀ ਘਰੇ ਚਲਾ ਗਿਆ। ਮੇਰੀ ਮਾਵਾਂ ਭੈਣਾਂ ਕੋਠੇ ਘਰੇ ਚੜ੍ਹ ਗਈਆਂ, ਕੋਈ ਤੇ ਕੋਈ ਕਿਤੇ ਚਲਾ ਗਿਆ। ਇਹ ਸਾਨੂੰ ਹੁਣ ਵੀ ਲਲਕਾਰਦਾ ਹੈ, ਕਹਿੰਦਾ ਤੁਸੀਂ ਬਾਹਰ ਤਾਂ ਨਿਕਲੋ, ਮੈਂ ਉਹ ਹੀ ਕਰ ਦਾਂਗਾ, ਮੈਂ ਉਹ ਕਰ ਦਾਂਗਾ। ਮੈਂ ਐਪਲੀਕੇਸ਼ਨ ਵੀ ਥਾਣੇ ਦਿੱਤੀ, ਹੁਣ ਪੁਲਿਸ ਆਈ ਏ ਤੇ ਕਹਿ ਰਹੇ ਤੁਸੀਂ ਕੱਲ੍ਹ ਸ਼ਾਮ ਨੂੰ ਆ ਜਿਆ ਦੇ ਤੇ ਤੁਹਾਡੀ ਕਰਾਂਗੇ, ਪਰ ਹੁਣ ਸਾਨੂੰ ਕਹਿ ਰਹੇ ਤੁਸੀਂ ਬਾਹਰ ਨਾ ਨਿਕਲੋ। ਤੇ ਸਾਡੀ ਬੇਨਤੀ ਏ ਪੰਜਾਬ ਸਰਕਾਰ ਨੂੰ ਵੀ ਇਸ ਬੰਦੇ ਦੀ ਨੱਥ ਪਾਈ ਜਾਵੇ। ਇਹ ਬੰਦਾ ਪਹਿਲਾਂ ਵੀ ਇਹਦੇ ਤੇ ਪਰਚੇ ਦਰਜ ਹੈਗੇ ਨੇ, ਸਾਨੂੰ ਇਹਦੇ ਤੋਂ ਖਤਰਾ ਹੈ। ਤੇ ਮੇਰਾ ਦਾਦਾ ਵੀ ਇਹਨਾਂ ਅੱਗੇ ਮਾਰਿਆ ਵਾ ਹੈ। ਤੇ ਅੱਗੇ ਪਹਿਲਾਂ ਰਾਜੀਨਾਮਾ ਕੀਤਾ ਸੀ, ਪਰ ਸਾਨੂੰ ਨਹੀਂ ਪਤਾ ਵੀ ਅੱਗੇ ਜਿੰਦੇ ਪਹਿਲੇ ਖੂਨ ਮੂੰਹ ਲੱਗਾ ਹੋਵੇ ਤਾਂ ਦੁਬਾਰਾ ਵੀ ਇਹ ਚਾਂਸ ਕਰ ਸਕਦਾ ਹੈ। ਅਸੀਂ ਚੁੱਪ ਚਲਾ ਤੇ ਕੰਮ ਕਰ ਲੱਗੇ ਫਿਰਨ, ਚਾਹੇ ਤਾਂ ਕਿੰਨੇ ਸਾਲਾਂ ਦੀ ਗੱਲ ਹੋ ਗਈ। ਤੇ ਉਹ ਜਿਵੇਂ ਕਹਿੰਦੇ ਨੇ ਵੀ ਜਿਹਦੇ ਹੱਥ ਵਿਖਾਵਣ ਦੰਦ ਹੋਰ ਹੁੰਦੇ ਨੇ, ਖਾਵਣ ਵਾਲੇ ਹੋਰ ਹੁੰਦੇ ਨੇ। ਵੀ ਇਹ ਜਿਹੜੇ ਹੁਣ ਇਹਦੇ ਮੂੰਹ ਨੂੰ ਖੂਨ ਲੱਗਿਆ ਵਾ ਹੈ ਦਲੀਪ ਸਿੰਘ ਦੇ, ਤੇ ਇਹ ਦੁਬਾਰਾ ਵੀ ਇਹ ਸਾਨੂੰ ਇਹ ਤੋਂ ਖਤਰਾ ਹੈ। ਇਹ ਤਾਂ ਹੁਣ ਰਿਸ਼ਤੇਦਾਰੀ ਕਾਹਦੀ ਰਹਿ ਜਾਂਦੀ ਜਦੋਂ ਬੰਦਾ ਇੱਕ ਦੂਜੇ ਤੋਂ ਮਾਰਦੀ ਹੈ।
ਕੀ ਰਿਸ਼ਤੇ 'ਚ ਕੀ ਲੱਗਦਾ ਤੁਹਾਡਾ?
ਸਾਡੇ, ਮੇਰੇ ਤੋਂ ਦਾਦਾ ਜੀ ਲੱਗਦੇ ਸੀ, ਮਤਲਬ ਦਾਦੇ ਦਾ ਭਰਾ ਲੱਗਦਾ ਸੀ ਤੇ ਉਹਨਾਂ ਦੇ ਭਰਾ ਨੂੰ ਹੀ ਮਾਰਤਾ। ਅਸੀਂ ਕਿਹਾ ਚਲੋ ਉਦੋਂ ਰਾਜੀਨਾਮਾ ਡੈਡੀ ਦਾ ਕਿਵੇਂ ਕੀਤਾ, ਮੈਂ ਤਾਂ ਛੋਟਾ ਜਿਹਾ ਸੀ ਤੇ ਮੈਨੂੰ ਜਿਵੇਂ ਕੋਲੋਂ ਰਿਪੋਰਟਾਂ ਹੁਣ ਦੇਖੀਆਂ, ਮੈਂ ਰਾਜੀਨਾਮਾ ਸਾਰਾ ਵੇਖਿਆ ਵੀ ਇਹਨਾਂ ਲੜਾਈ ਕਰਕੇ ਇਹ ਧੋਖੇ ਨਾਲ ਲੈ ਗਿਆ ਸੀ ਬਾਹਰ, ਧੋਖੇ ਨਾਲ ਲੈ ਗਿਆ ਸੀ, ਉੱਥੇ ਕਰਕੇ ਇਹਨੇ ਮਰਵਾ ਦਿੱਤਾ ਜੀ। ਇਹਨੇ ਗੁੰਡੇ ਬਹੁਤ ਮੰਗਵਾਏ ਆ, ਤਾਂ ਸਾਡੇ ਕੋਲ ਵੀਡੀਓ ਹੈਗੀਆਂ ਜੀ, ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਲੜਾਈ ਹੋਈ ਸੀ ਸਵੇਰੇ ਤੇ ਸ਼ਾਮ ਨੂੰ ਇਹਨਾਂ ਗੁੰਡੇ ਮੰਗਵਾਏ ਸੀ। ਆ ਵੇਖਾਂ, ਲਲਕਾਰਦਾ ਰਿਹਾ ਸਾਨੂੰ ਜੀ।
ਗਾਲੀ ਗਲੋਚ ਦੀ ਲੜਾਈ।
ਹਾਂ, ਇਹਦੇ ਵਿੱਚ ਜੀ ਆ ਦੇਖੋ, ਆਹ ਗੁੰਡੇ ਹੈਗੇ ਆ ਜੀ, ਜਿਹੜੇ ਸਾਨੂੰ ਵੱਟੇ ਮਾਰ ਰਹੇ ਆ। ਮੇਰੇ ਚਾਚੇ ਵਾਰੀ ਪਰਿਵਾਰ ਉੱਤੇ ਖੜੇ ਆ।
ਅਸੀਂ ਛੱਤਾਂ ਤੇ ਖੜੇ
ਹਾਂ, ਆਵਦੀ ਸੇਫਟੀ ਵਾਸਤੇ। ਬੰਦੇ ਹੈਗੇ ਸੀ ਜੀ, ਅੱਠ ਬੰਦੇ ਹੈਗੇ ਸੀ, ਚਾਰ ਪਾਸੇ ਹੈਗੇ ਸੀ, ਚਾਰ ਵਿੱਚ ਵੀਡੀਓ ਦੇ ਗਏ ਆ। ਵੀ ਜਿਵੇਂ ਕਹਿੰਦੇ ਵੀ ਜਿਵੇਂ ਹਿੱਕੇ ਦਾ ਹਮਲਾ ਬੋਲਦੇ, ਸਾਡੇ ਗੇਟ ਤੱਕ ਆ ਗਏ, ਅਸੀਂ ਵੀਡੀਓ ਬਣਾਈ, ਫਿਰ ਇਹਨਾਂ ਨੂੰ ਖਤਰਾ ਪੈ ਗਿਆ, ਵੀਡੀਓ ਬਣਾ ਰਹੇ ਨੇ, ਉਹ ਗੇਟ ਤੋਂ ਕੁੱਟ ਮਾਰ ਕਰਕੇ ਥੋੜੇ ਪਿੱਛੇ ਚਲੇ ਗਏ। ਗੇਟ ਬਣ ਗਏ, ਇੱਕ ਤਰਫ ਤੋਂ ਘਰੇ ਹੀ ਆ ਗਏ ਨਾ। ਹਾਂਜੀ ਹਾਂਜੀ, ਤੇਜ਼ ਧਾਰ ਹਥਿਆਰ ਸੀ ਜੀ, ਸਰੀਏ ਸੀ, ਕਿਰਪਾਨਾਂ ਸੀ ਜੀ, ਕੁਝ ਹੋਰ ਹਥਿਆਰ ਇਹਨਾਂ ਕੋਲ ਗਏ, ਸ਼ਾਇਦ ਪਿਸਟਲ ਵਗੈਰਾ ਵੀ ਹੋ ਸਕਦੇ ਹੈ ਕਿ ਇਹਨਾਂ ਦਾ ਕੀ ਇਤਬਾਰ ਹੈ ਜੀ। ਪੁਲਿਸ ਸ਼ਿਕਾਇਤ ਕੀਤੀ ਵੀ ਜਿਹੜੇ ਉਹਨਾਂ ਦਾ ਅਸੀਂ ਕੀ ਮਾੜਾ ਕੀਤਾ ਜਿਹੜੇ ਗੁੰਡੇ ਆਏ ਆ? ਅਸੀਂ ਨਾ ਉਹਨਾਂ ਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਉਹਨਾਂ ਸਾਨੂੰ ਨਾ ਦਾ ਸਾਡੇ ਨਾਲ ਕੋਈ ਰੰਜਿਸ਼ ਨਹੀਂ, ਕੋਈ ਕੁਛ ਵੀ ਨਹੀਂ। ਸਾਡੇ ਹੱਥ ਜੋੜ ਤੇ ਬੇਨਤੀ ਹੈ ਪੰਜਾਬ ਸਰਕਾਰ ਨੂੰ, ਇਹਨਾਂ ਨੂੰ ਚੰਗੀ ਤੋਂ ਚੰਗੀ ਸਾਡੇ ਤੇ ਵੀ ਜਿਹੜੀ ਸਾਡੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਜੀ।
ਮੇਰਾ ਨਾਂ ਜੀ ਹਰਮੇਸ਼ ਸਿੰਘ ਹੈ, ਪਿੰਡ ਦੋਨਾ ਨਾਨਕਾ ਹੈ। ਅਸੀਂ ਇਹ ਕਹਿਣਾ ਚਾਹਣੇ ਵੀ ਕੱਲ ਗੁੰਡੇ ਇਹਨਾਂ ਭੇਜੇ ਨੇ, ਸਾਡੇ ਗੁਆਂਢੀਆਂ ਨੇ ਲਿਆਂਦੇ ਨੇ। ਮਾੜੀ ਮੋਟੀ ਲੜਾਈ ਹੋਈ ਗਾਲੀ ਗਲੋਚ ਦੀ, ਤੇ ਗਾਲੀ ਗਲੋਚ ਤੋਂ ਇਹਨਾਂ ਅਸੀਂ ਤੇ ਧਿਆਨ ਨਹੀਂ ਦਿੱਤਾ ਵੀ ਐਡੀ ਵੱਡਾ ਹਾਦਸਾ ਹੋ ਜਾਣਾ ਹੈ। ਇਹਨਾਂ ਕੱਲ ਦਾਰੂ ਦੂਰੂ ਪੀ ਤੇ ਇਹਨਾਂ ਗੁੰਡੇ ਲਿਆਂਦੇ ਨੇ ਤੇ ਮੰਗਵਾਏ ਨੇ ਤੇ ਸਾਡੇ ਮਗਰ ਲੱਗੇ ਨੇ। ਅਸੀਂ ਕੱਲ ਘਰੇ ਹੀ ਗਏ ਹੈ ਤੇ ਅੱਜ ਸਾਡੇ ਤੇ ਇੰਜ ਹੈਗਾ ਹੀ ਨਹੀਂ। ਅਸੀਂ ਮੁੜ ਕੱਲ ਦੇ ਉਹ ਆਏ ਨੇ, ਗੇਟ ਗੂਟ ਤੋੜ ਗਏ ਨੇ ਤੇ ਘਰੇ ਭੱਜੇ ਨੇ ਤੇ ਅਸੀਂ ਉਹਦਾ ਕੋਠੇ ਤੇ ਚੜ੍ਹ ਕੇ ਵੱਟੇ ਵੁੱਟੇ ਮਾਰਦੇ ਰਹੇ ਨੇ। ਇਹਨਾਂ ਨਹੀਂ ਪਤਾ ਕਿਹੜੇ ਹੈਗੇ ਆ, ਕਿੰਨੇ ਕੁ ਹੈਗੇ ਆ ਗੁੰਡੇ ਹੈਗੇ ਆ ਵਾਹਵਾ ਜਣੇ ਉੱਥੇ। ਅਸੀਂ ਵੀਡੀਓ ਬਣਾਈਆਂ ਨੇ, ਸਬੂਤ ਬਣਾਏ ਨੇ, ਕੋਠੇ ਤੇ ਖੜੇ ਰਹੇ, ਦੂਰੋਂ ਮਾਰਦੇ ਰਹੇ ਨੇ ਵੱਟੇ ਵੁੱਟੇ।
ਸੇਫਟੀ ਵਾਸਤੇ ਬਚਣਾ ਹੀ ਆ।
ਹਾਂ, ਅਸੀਂ ਛੱਤ ਤੇ ਹੋ ਗਏ। ਤੇ ਮਾਤਾ ਹੈਗੀ ਹੈ ਘਰੇ, ਉਹਦੇ ਟੁਰਾ ਨਹੀਂ ਜਾਂਦਾ ਉਹਨੂੰ। ਫਿਰ ਉਹ ਸਾਡੀਆਂ ਭੈਣਾਂ ਹੈਗੀਆਂ ਨੇ ਉਹ, ਤੇ ਉਹਨਾਂ ਲਿਆਂਦਾ, ਲੈ ਗਈਆਂ ਨੇ। ਉਹਨਾਂ ਕਿਹਾ ਚੱਲ ਸੱਟ, ਉਹਦੇ ਮੁੱਢੇ ਵੱਟੇ ਵੱਜੇ ਨੇ ਕੋਈ ਪੈਰਾਂ ਪੂਰਾਂ ਵਿੱਚ।
ਸੱਟ ਲੱਗੀ ਕੋਈ?
ਹਾਂਜੀ, ਪੈਰਾਂ ਵਿੱਚ ਮਾੜੇ, ਉਹ ਅੱਗੇ ਮਸੇ ਟੁਰਦੀ ਏ ਤੇ ਉਹਦੇ ਵੱਜੇ ਨੇ ਪੈਰਾਂ ਵਿੱਚ ਤੇ ਉਹ ਫਿਰ ਲੈ ਗਏ ਨੇ, ਅਗਾਂਹ ਟੁਰ ਗਏ ਨੇ ਉਹਨੂੰ ਘਰੋਂ। ਮੰਗ ਇਹੋ ਕਰਨੇ ਜੀ, ਸਾਨੂੰ ਇਨਸਾਫ ਚਾਹੀਦਾ ਹੈਗਾ ਹੈ। ਹਾਂ, ਸਾਨੂੰ ਵੰਗਾਰਦੇ ਨੇ, ਸਵੇਰੇ ਵੀ ਆਂਹਦੇ ਆ, ਤੁਸੀਂ ਘਰੋਂ ਬਾਹਰ ਨਿਕਲ ਤੇ ਵੇਖੋ, ਖੇਤ ਜਾ ਤੇ ਵੇਖੋ। ਸਾਨੂੰ ਇਹਨਾਂ ਤੋਂ ਬਹੁਤ ਖਤਰਾ ਹੈਗਾ ਹੈ, ਦਲੀਪ ਸਿੰਘ ਤੋਂ, ਉਹਦੀ ਔਲਾਦ ਤੋਂ। ਸਾਨੂੰ ਇਹ ਨਹੀਂ ਪਤਾ ਕਿਸ ਗੱਲੋਂ ਸਾਡੇ ਨਾਲ ਇਹ ਰੰਜ ਬਣਾਈ ਖੜੇ ਨੇ। ਪੁਲਿਸ ਵਾਲੇ ਤਾਂ ਕਹਿ ਗਏ ਨੇ, ਅਸੀਂ ਫੋਨ ਕੀਤਾ ਆ ਵੀ ਇਸ ਤਰ੍ਹਾਂ ਗੁੰਡੇ ਆਏ ਨੇ, ਤੇ ਉਹ ਕਹਿ ਗਏ ਨੇ, ਇੱਕ ਮੌਕੇ ਤੇ ਵੇਖਣ ਆਏ ਨੇ। ਉਹ ਕਹਿੰਦੇ ਆ ਜਾਵੇ ਥਾਣੇ ਆਵੇ ਤੁਸੀਂ। ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ। ਇਹ ਕੱਲ ਨੂੰ ਅੱਜ ਸਾਡੇ ਨਾਲ ਨੇ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ। ਸਾਨੂੰ ਤਾਂ ਇਹਨਾਂ ਤੋਂ ਬਹੁਤ ਖਤਰਾ ਹੈਗਾ ਜੀ। ਸਾਡਾ ਕੋਈ ਇਹਨਾਂ ਨਾਲ ਰੰਜ ਕੋਈ ਨਹੀਂ ਹੈਗਾ। ਪਤਾ ਨਹੀਂ ਇਹਨਾਂ ਰੰਜ ਕੀ ਪਾਲ ਲਿਆ, ਰੰਜ ਕੀ ਬਣਾ ਲਿਆ ਸਾਡੇ ਨਾਲ। ਸਾਡਾ ਅੱਗੇ 20-22 ਸਾਲ ਹੋ ਗਏ, ਪਹਿਲਾਂ ਇਹਨਾਂ ਸਾਡਾ ਡੈਡੀ ਮਾਰਾ ਹੋਇਆ ਹੈ ਰਲ ਤੇ। ਅਸੀਂ ਉਹ ਬਰਦਾਸ਼ਤ, ਸਾਡੇ ਛੋਟੇ ਆਏ, ਸਾਡੇ ਭੈਣਾਂ ਭਰਾ ਜਿਹੜੇ ਵੱਡੇ ਹੈਗੇ, ਉਹਨਾਂ ਫੈਸਲਾ ਕਰਾ ਤੇ ਰਾਜੀਨਾਮਾ ਕਰਾ ਦਿੱਤਾ। ਇਹ ਖੇਡਾਂ ਉਹੀ ਪਾਲਦੇ ਨੇ। ਸਾਡੀ ਹੈਗੀ ਭਰਜਾਈ, ਉਹਦੀ ਦਵਾਈ ਚੱਲਦੀ ਏ ਦਿਮਾਗੀ, ਉਹਨੂੰ ਕੋਈ ਇੰਨੀ ਗੱਲ ਦਾ ਪਤਾ ਨਹੀਂ ਹੁੰਦਾ, ਕੋਈ ਯਾਦ ਕਦੇ ਆ ਗਿਆ, ਕਦੇ ਨਾ ਆਇਆ। ਉਹ ਕੋਈ ਗੰਦ ਹੀਗਾ ਜਵਾਕਾਂ ਵਾਲਾ ਡੈਂਪਰ ਜਾਂ ਉਹ ਕਿੱਧਰ ਉਹਨੇ ਹੀ ਮਣੇ ਕੀਤਾ, ਝਾੜੂ ਝੂੜੂ ਲਾਉਂਦੀਆਂ ਨੇ ਸਵੇਰੇ ਜਨਾਨੀਆਂ, ਉਹ ਸੜਕ ਤੇ ਪਿਆ ਗੇਟ ਅੱਗੇ ਉਹਨੇ ਇੰਚ ਕੀਤਾ ਹੈ ਤੇ ਉਹ ਉੱਥੋਂ ਬਸ ਪੀਤੀ ਵੀ ਆਈ ਹੁੰਦੀ ਤੇ ਬਹਾਨਾ ਬਣਾ ਦਿੱਤਾ ਉਹਨੇ ਲੜਾਈ ਦਾ। ਵਾਹਵਾ ਦਿਨਾਂ ਦੇ ਗਾਲੀ ਕੱਢਦੇ ਪਏ ਨੇ ਸਾਨੂੰ। ਤਾਂ ਅਸੀਂ ਤਾਂ ਅੰਦਰ ਵੜ ਜਾਵੇ ਤੇ ਬੂਹੇ ਲਾ ਲਵੇ ਤੇ ਗਾਲੀ ਐਸੀ। ਸਾਡੀਆਂ ਕੁੜੀਆਂ ਹੈਗੀਆਂ ਨੇ ਜਵਾਨਾਂ, ਅਸੀਂ ਕਿਵੇਂ ਇਹਨਾਂ ਨਾਲ ਲੜੀਏ, ਗਾਲਾਂ ਸੁਣੀਏ ਰੋਜ਼ ਦੇ? ਇਹਨਾਂ ਤੇ ਦਾਰੂ ਕੱਢਦੇ ਨੇ, ਦਾਰੂ ਵੇਚਦੇ ਨੇ, ਇਹਨਾਂ ਤੇ ਨੱਥ ਪੈਣੀ ਚਾਹੀਦੀ ਹੈ।
ਮੇਰਾ ਨਾਮ ਸੰਦੀਪ ਸਿੰਘ, ਪਿੰਡ ਦੋਨਾ ਨਾਨਕਾ ਹੈਗਾ ਮੇਰਾ। ਤੇ ਮੈਂ ਕੱਲ੍ਹ ਇਕੱਲਾ ਘਰੇ ਹੈਗਾ ਸੀ ਤੇ ਡੈਡੀ ਵਰੀ ਸਾਰੇ ਮੇਰੇ ਭਰਾ ਬਾਹਰ ਗਏ ਸੀ, ਸ਼ੈਲਰ ਤੇ ਕੰਮ ਲੱਗਾ ਸੀ, ਬਾਕੀ ਇੱਕ ਦੀਦੀ ਨੂੰ ਕਮਰੇ ਪਾਉਣ ਗਿਆ ਸੀ ਤੇ ਡੈਡੀ ਜਾਬੇ ਗਿਆ ਸੀ ਨੌ ਬਰਾਮ ਸ਼ੇਰ ਸਿੰਘ। ਤੇ ਉਹ ਮੰਮੀ ਤੋਂ ਹੈਗੇ ਸੀ ਤੇ ਇਹ ਨਾ ਸਾਡੇ ਤੂੜੀ ਤੇ ਗੰਦ ਸੱਟਦੇ ਆ ਰੋਜ਼। ਅੱਗੇ ਦੋ ਵਾਰੀ ਚੁੱਪ ਕਰ ਗਏ ਤੇ ਮੈਂ ਕਿਹਾ ਚਲ ਮੱਝਾਂ ਖਾਣੀ ਹੈ ਨਾ, ਵੀ ਮੰਨ ਲਓ ਮੱਝਾਂ ਦੇ ਮੂੰਹ 'ਚ ਜਾਣੀ, ਰੋਕਾ ਦੋ ਵਾਰੀ ਕੌਣ ਰੋਕੇ। ਇਹਨਾਂ ਕੱਲ੍ਹ ਫਿਰ ਸੱਟੀ ਤੇ ਮੈਂ ਬੋਲ ਪਿਆ। ਇਹ ਫਿਰ 10-12 ਜਣੇ ਹੈਗੇ ਸੀ, ਮੈਂ ਇਕੱਲਾ ਸੀਗਾ। ਗੁੰਡੇ ਕੋਈ ਨਹੀਂ, ਮੇਰੇ ਮਾਸੀ ਦੇ ਮੁੰਡੇ ਹੈਗੇ ਸੀ। ਡੈਡੀ ਨੂੰ ਫੋਨ ਕੀਤਾ, ਉਹ ਕੰਮ ਕਰਦੇ ਸੀ, ਕਮਰੇ ਪਾਉਂਦੇ ਪਏ ਸੀ ਉੱਥੇ, ਤੇ ਉਹ ਨਾਲ ਆਏ ਨੇ ਸਾਰੇ। ਤੇ ਉਹ ਕਹਿੰਦੇ ਇਕੱਲੇ ਨੂੰ ਵੀ ਤੇ ਕੁੱਟਾਂ ਨੇ।
ਨਹੀਂ, ਉਹਨਾਂ ਕੋਲ ਹਥਿਆਰ ਵੀ ਉਹ ਵਿਖਾਉਂਦੇ ਪਏ ਨੇ ਵੀਡੀਓ 'ਚ, ਹਥਿਆਰ ਵੀ ਨਜ਼ਰ।
ਕੋਈ ਹਥਿਆਰ ਕੁਛ ਨਹੀਂ ਹੈਗਾ। ਪਿੰਡ ਕੋਲੋਂ ਪੁੱਛ ਲਓ, ਸਾਰਾ ਪਿੰਡ ਗਵਾਹ, ਮੈਂਬਰਾਂ ਸਰਪੰਚਾਂ ਕੋਲੋਂ ਪੁੱਛਿਆ ਜਾਵੇ, ਅਸੀਂ ਗਲਤ ਹੋਈ, ਸਾਡੇ ਜੋ ਮਰਜ਼ੀ ਕਾਰਵਾਈ ਹੋ ਜਾਵੇ ਕਰ ਲਓ। ਹਾਂ, ਸਰਪੰਚ ਛਡਾਵਣ ਆਏ ਨੇ ਵੀ ਤੁਸੀਂ ਚੁੱਪ ਕਰ ਜਾਓ। ਇਹ ਬਿੱਟੂ ਬਾਬਾ ਜਿਹੜਾ ਹੈਗਾ ਗੁਰਪ੍ਰੀਤ ਪ੍ਰੇਮ ਸਿੰਘ ਦਾ ਮੁੰਡਾ, ਠੀਕ ਹੈ, ਸਾਡੀ ਤੇ ਪੁਰਾਣੀ ਮੱਝਾਂ ਵਾਲੀ ਹਵੇਲੀ ਹੈਗੀ, ਨਾਲ ਕੰਧ ਨਾਲ ਕੰਧ ਹੈਗੀ ਹੈ। ਇਹ ਉੱਥੇ ਬਾਬਾ ਹੈਗਾ, ਉੱਥੇ ਨਾ ਕਾਗਜ਼ ਲਿਖ ਤੇ ਨਾ ਉਰਦੂ ਦੇ ਵਿੱਚ, ਆਪਾਂ ਨੂੰ ਤਾਂ ਸਮਝ ਲੱਗਦੀ, ਠੀਕ ਹੈ, ਉੱਥੇ ਰੋਜ਼ ਟੋਣੇ ਕਰਦਾ ਹੈ ਡੇਲੀ ਦਾ। ਠੀਕ, ਕਹਿੰਦਾ ਮੇਰੇ ਤੇ ਪੰਜ ਪੀਰ ਚੱਲਦੇ ਨੇ। ਅੱਗੇ ਮੇਰੇ ਨੇ ਭਰਾ ਮਾਰਤਾ ਤਾਏ ਦਾ ਮੁੰਡਾ, ਠੀਕ ਹੈ, ਅੱਗੇ ਹੁਣੇ ਹੀ ਮੁੱਕਾ ਥੋੜ੍ਹੇ 2 ਮੰਥ 3 ਹੋ ਗਏ, ਹੁਣੇ ਹੀ ਇਹਨਾਂ ਮਾਰ ਦਿੱਤਾ। ਤੇ ਹੁਣ ਫਿਰ ਕਹਿੰਦੇ ਆ ਕਿ ਮੇਰਾ ਨਾਂ ਲੈਂਦੇ ਵੀ ਇਹਨੂੰ ਮਾਰਨਾ ਸੰਦੀਪ ਸਿੰਘ ਨੂੰ। ਜੇ ਕੱਲ੍ਹ ਨੂੰ ਕੋਈ ਵਾਰਦਾਤ ਮੇਰੇ ਤੇ ਹੋ ਗਈ ਤੇ ਜ਼ਿੰਮੇਵਾਰ ਇਹ ਹੈਗੇ ਆ ਬਸ। ਇਲਜ਼ਾਮ ਕੋਈ ਨਹੀਂ, ਬਸ ਇਹਨਾਂ ਲੜਿਆ, ਮੈਨੂੰ ਕੁੱਟਣ, ਮੈਂ ਕੁਛ ਨਹੀਂ ਬੋਲਾ ਤੇ ਬਸ ਹੁਣ ਉਹ ਜ਼ਮੀਨ ਲੈਣਾ ਚਾਹੁੰਦੇ ਨੇ ਵੀ ਇਹਨੂੰ ਮਾਰ ਕੇ ਅੱਗੇ ਕਿੱਲਾ ਲੈ ਲਿਆ, ਵੀ ਮੰਨ ਲਓ ਡੈਡੀ ਨੂੰ ਅਸੀਂ ਆਪੇ ਮਾਰਿਆ ਉਹਨਾਂ ਨੇ ਤੇ ਕਿੱਲਾ ਲੈ ਲਿਆ, ਤਾਂ ਹੁਣ ਕਿੱਲਾ ਹੋਰ ਲੈਣਾ ਇਹਨਾਂ ਕੋਲੋਂ।
ਇਲਜ਼ਾਮ ਲਾਏ ਨੇ ਜੀ, ਅਸੀਂ ਘਰੇ ਕੋਈ ਵੀ ਨਹੀਂ ਬੰਦਾ ਸਾਡਾ ਹੈਗਾ। ਮੈਂ ਨੌ ਬਰਾਮ ਸ਼ੇਰ ਸਿੰਘ ਵਾਲਾ ਪਿੰਡ ਜਾਬਾ ਦੁੱਲੇ ਕੇ ਮੈਂ ਉਹ ਅਸੀਂ ਉੱਥੇ ਹੈਗੇ ਤਿੰਨ ਜੀ। ਮਗਰੋਂ ਫੋਨ ਗਿਆ ਸਾਡਾ ਘਰੋਂ, ਮੇਰਾ ਮੁੰਡਾ ਘਰੇ ਹੈਗਾ ਇੱਕੋ, ਅਸੀਂ ਛੱਡ ਗਏ ਪੱਠੇ ਡੱਠੇ ਤੇ, ਤੇ ਮੇਰਾ ਪਰਿਵਾਰ ਹੈਗਾ ਘਰ ਦੇ ਮਾਂ ਪੁੱਤਰ। ਉਹਨਾਂ ਜੀ ਟੱਟੀ ਸੱਟਦੇ ਨੇ ਨਿੱਤ ਮਾਲ ਦੇ ਭੂੰ ਦਾ ਪੱਲਾ ਹੈਗਾ ਉਹਦੇ ਵਿੱਚ। ਅਸੀਂ ਉਹਨਾਂ ਨੂੰ ਨਾਂ ਲਿਆ, ਦੋ ਬੰਦੇ ਨੂੰ ਘੱਲਿਆ ਵੀ ਆ ਵੇਖੋ ਮਾਲ ਖਾਣਾ ਹੈ ਤੇ ਤੁਸੀਂ ਇਹ ਕੰਮ ਨਾ ਕਰੋ। ਉਹ ਮੇਰੇ ਮੁੰਡਾ ਖੜਾ ਆਇਆ, ਉਹਨੇ ਆਖਿਆ ਤੁਸੀਂ ਅਸੀਂ ਨਿੱਤ ਐਵੇਂ ਸੱਟੀ ਰੱਖੀ, ਤੁਸੀਂ ਇਹ ਟੱਟੀ ਨਾ ਸੱਟੋ ਗੰਦ ਸਾਡੇ ਮਣੇ। ਉਹ ਮੇਰੇ ਮੁੰਡੇ ਨੂੰ ਉਹ ਚਾਰ ਪੰਜ ਜੁੜੇ ਹੋਏ, ਇਹ ਇੱਕ ਜਣਾ ਹੈਗਾ ਆ, ਇਹਨੂੰ ਜੀ ਬੜਾ ਕੁੱਟਾ ਮਾਰਨ, ਕਟਾਈ ਮਾਰ ਕੀਤੀ ਨੇ। ਪਿੰਡ ਦੇ ਵਿੱਚ ਨਿੰਮਣ ਭਾਈ ਹੈਗਾ ਜਿਹਨੇ ਛਡਾਇਆ, ਇੱਕ ਹੰਸਾ ਹੈਗਾ, ਇੱਕ ਫੁੰਮਣ ਤੇਜੇ ਦਾ ਹੈਗਾ, ਜਿਨ੍ਹਾਂ ਇਹਨੂੰ ਬਚਾਇਆ, ਛਿੱਕ ਤੇ ਘਰੇ ਲੈ ਗਏ ਨੇ। ਅਸੀਂ ਸ਼ਾਮ ਨੂੰ ਪਹੁੰਚੇ, ਮੇਰਾ ਮੁੰਡਾ ਇੱਕ ਸ਼ੈਲਰ ਤੇ ਲੱਗਾ ਵਾ, ਉੱਧਰੋਂ ਉਹ ਵੀ ਸ਼ਾਮ ਨੂੰ ਆ ਗਿਆ, ਅਸੀਂ ਵੀ ਤਿੰਨੇ ਜੀ ਪਰੂ ਜਾਬੇ ਮਨੂੰ ਆ ਗਏ। ਅਸੀਂ ਉੱਥੇ ਘਰੇ ਬਹਿ ਤੇ ਵੀ ਲੈ ਹੁਣ ਕੁੱਟ ਤੂੰ ਜਾਂ ਕਰ ਤੂੰ, ਅਸੀਂ ਉੱਥੇ ਘਰੇ ਬੋਲੇ, ਅਸੀਂ ਨਾ ਦੇ ਘਰੇ ਫੇਰ ਵੀ ਨਹੀਂ ਗਏ।
ਮੇਰੀ ਨੂੰਹ ਪੈਰ ਭਾਰੀ ਹੈਗੀ, ਜਵਾਕ ਹੋਣ ਵਾਲਾ, ਉਹਨੂੰ ਲੱਤਾਂ ਲੁੱਤਾਂ ਛਡਾਉਂਦੀ ਰਹੀ ਆਦੇ ਬੰਦੇ ਨੂੰ, ਉਹਨੂੰ ਲੱਤਾਂ ਲੁੱਤਾਂ ਮਾਰੀਆਂ ਨੇ। ਉਹ ਕੱਲ੍ਹ ਅਸੀਂ ਹਸਪੀਟਲ ਲੈ ਗਏ, ਉਹਨਾਂ ਫਰੀਦਕੋਟ ਆਖੇ ਨੂੰ ਲੈ ਜਾਓ। ਅਸੀਂ ਉੱਥੋਂ ਪ੍ਰਾਈਵੇਟ ਟੀਕੇ ਕਰਾਏ ਨੇ ਤੇ ਸਾਨੂੰ ਸਰਪੰਚ ਠੱਲ ਲੱਗਿਆ ਵੀ ਤੁਸੀਂ ਅਕਰੀ ਕਿਧਰੇ ਨਾ ਜਾਓ। ਇਸ ਨੇ ਪ੍ਰੇਮ ਸਿੰਘ ਦਾ ਪੁੱਤਰ ਜਿਹੜਾ ਬਿੱਟੂ ਏ, ਇਹ ਬਾਬਾ ਬਣਾ ਵੈ ਜੀ। ਮੇਰੀਆਂ ਤਿੰਨ ਤਾਂ ਅੱਗੇ ਮੱਝੀਂ ਇਹਨੇ ਮਾਰ ਦਿੱਤੀਆਂ, ਇੱਕ ਮੇਰਾ ਮੁੰਡਾ ਇਹਨੇ ਮਾਰ ਦਿੱਤਾ, ਇੱਕ ਮੇਰਾ ਭਤੀਜਾ ਮਰ ਗਿਆ। ਹੁਣ ਆਂਦਾ ਤੁਹਾਨੂੰ ਨਹੀਂ ਛੱਡਣਾ। ਵੱਲੇ ਮੁੜ ਪਹੁੰਚਾ, ਸਰਪੰਚ ਛੱਡ ਗਿਆ ਹੈ। ਇਹਨਾਂ ਮੁੜ ਵੀ ਪੁਲਿਸ ਵੀ ਲੈ ਆਂਦੀ ਏ, ਉਲਟੀ ਇਹਨਾਂ ਪੁਲਿਸ ਵੀ ਲੈ ਆਂਦੀ ਏ। ਪੰਚਾਇਤ ਨੇ ਆਖਿਆ ਵੀ ਤੁਸੀਂ ਇਹਨਾਂ 'ਚ ਕੋਈ ਨਹੀਂ ਕਸੂਰ, ਇਹ ਕਟੀਚੇ ਪਏ ਨੇ ਤੇ ਇਹਨਾਂ ਸਾਰਾ ਕੁਛ ਹੀ ਕਰਦੇ ਪਏ ਨੇ। ਇਹ ਬਹੁਤ ਉੱਚੇ ਆਏ ਖੜੇ ਨੇ। ਇਹ ਜਨਾਬ ਜਾਦੂ ਟੋਣੇ ਵੀ ਇਹ ਕਰਦੇ ਪਏ ਨਹੀਂ। ਇਹ ਜਿਹੜੇ ਨੇ ਇਹ ਗਿਆ ਘਰ ਪਾਟ, ਕਿਉਂ 11,000 ਲੈਂਦਾ ਹੈ, 5100 ਲੈਂਦਾ ਹੈ ਹਰ ਇੱਕ ਦੇ, ਤਮਾਸ਼ਾ ਸੇਵਾ ਮੰਗਦਾ ਸਾਰੇ ਪਿੰਡਾਂ ਵਿੱਚੋਂ। ਘਰੇ ਆਈ ਸੀ ਤੇ ਇਹ ਅੱਗੇ ਮੇਰੇ ਪੁੱਤਰ ਤਾਂ ਸਾਰਾ ਦਿਨ ਦਿਹਾੜੀਆਂ ਕਰ ਕਰ ਤੇ ਲੌਲੇ ਕੰਡੂ ਟੁੱਟੇ ਹੁੰਦੇ, ਹੱਲਾ ਨਹੀਂ ਜਾਂਦਾ।
ਜਿਹੜੇ ਉਹਨਾਂ ਇਲਜ਼ਾਮ ਲਾਏ ਨੇ, ਗੁੰਡੇ ਮੰਗਵਾਏ ਨੇ, ਜਿਹੜੇ ਉਹਨਾਂ ਕੋਲ ਵੀਡੀਓ ਵੀ ਹੈ, ਜਿਹਦੇ 'ਚ ਹਥਿਆਰ ਹਥੂਰ ਲੈ ਕੇ ਉਹਨਾਂ ਦੇ ਗੇਟ ਨੂੰ ਭੰਨ
ਨਾ ਜੀ, ਉਹ ਮੇਰੇ ਜਿਹੜੇ ਰਿਸ਼ਤੇਦਾਰ ਜਿਨ੍ਹਾਂ ਦੇ ਅਸੀਂ ਮਕਾਨ ਬਣਾਉਂਦੇ ਪਏ, ਉਹ ਮੁੰਡੇ ਮੇਰੇ, ਇਹਦੇ ਮਸੇਰ ਮੇਰੇ ਮੁੰਡੇ ਦੇ ਸਾਰੇ ਤਿੰਨ ਚਾਰ ਹੈ, ਉਹਨਾਂ ਆਖਿਆ ਮਾਸੜ ਅਸੀਂ ਵੀ ਚੱਲਣੇ, ਸਾਨੂੰ ਕੋਈ ਵਿਖਾ ਦੇਵੇ ਘਰੇ ਨਾ ਦੇ ਗਏ। ਹੁਣ ਸਾਡੇ ਘਰੇ ਉਹਨਾਂ ਵੀਡੀਓ ਬਣਾਈ ਕੋਠੇ ਚੜ੍ਹ ਤੇ।
ਅੱਛਾ, ਨਹੀਂ, ਗੇਟ ਵੀ ਭੰਨ ਤੋੜ ਤਾਂ ਕਰਦੇ ਪਏ ਨੇ ਵੀਡੀਓ 'ਚ।
ਉਹਨੇ ਵੀ ਇੱਕ ਮੁੰਡੇ ਨੇ ਆਖਿਆ ਵੀ ਇੱਕ ਮੈਂ ਜਾਣਾ ਗੇਟ ਲਾ, ਉਹਨੇ ਹੀ ਖੜਕਾਇਆ ਹੈ, ਕੋਈ ਭੰਨਾ ਨਹੀਂ, ਕੁਛ ਨਹੀਂ ਕੀਤਾ। ਇਹਨਾਂ ਆਖਿਆ ਸਾਡਾ ਗੇਟ ਬੰਦ ਹੈ, ਉਹ ਰਿਸ਼ਤੇਦਾਰ ਇਹਨਾਂ ਦੇ ਵੀ ਹੈ ਤੇ ਸਾਡਾ ਵੀ ਹੈਗਾ ਆ। ਉਹ ਆਂਦਾ ਮੈਂ ਆਨਾ ਵੀ ਤੁਸੀਂ ਹਿੱਕੇ ਨੂੰ ਵੇਖ ਤਾਂ ਇੰਨੀ ਥੋੜੀ ਮਾਰ ਦੇਵੀਦਾ ਹੈ।
ਨਹੀਂ, ਹਥਿਆਰ ਵੀ ਸੀ ਉਹਨਾਂ ਕੋਲ ਵੀ?
ਨਾ ਜੀ, ਕੋਈ ਹਥਿਆਰ ਨਹੀਂ ਹੈਗਾ, ਝੂਠ ਮਾਰਦੇ ਨੇ। ਆ ਪਿੰਡ ਤੋਂ ਪੁੱਛਿਆ ਜਾਵੇ, ਮੈਂਬਰਾਂ ਸਰਪੰਚਾਂ ਤੋਂ, ਸਾਰੇ ਪਿੰਡ ਤੋਂ ਪੁੱਛ ਲਵੇ, ਜੇ ਹਥਿਆਰ ਵਾਲਾ ਕੋਈ ਨਾ ਵੀ ਹੋਵੇ ਤਾਂ। ਉਹਨੇ ਤਾਂ ਚਾਟ ਮਾਰੀ ਗੇਟ ਨੂੰ ਵੀ ਤੂੰ ਇੱਕ ਵਾਰੀ ਖੜਕਾ ਵੀ ਲਾ, ਤੁਹਾਡਾ ਵੀ ਮੈਂ ਰਿਸ਼ਤੇਦਾਰ ਹੈਗਾ। ਉਹਨਾਂ ਆਖਿਆ ਵੀ ਇਹ ਖਰੇ ਗੁੰਡੇ ਲਈ ਆਂਦੇ ਨੇ। ਕੋਈ ਅਸੀਂ ਨਾ ਉਹਨਾਂ ਦੇ ਘਰੇ ਗਏ, ਨਾ ਗੁੰਡਾ ਲਿਆਂਦਾ, ਨਾ ਸਾਨੂੰ ਲੋੜ ਹੈ। ਅਸੀਂ ਰਾਧਾ ਸੁਆਮੀ ਹੈਗੇ, ਕੋਈ ਬਣਾ ਦੇਵੇ ਪਿੰਡ ਦੇ ਵਿੱਚ ਵੀ ਸ਼ਰਾਬ ਕੱਢਦੇ ਹੋਣ ਜਾਂ ਪੀਂਦੇ ਹੋਵਣ। ਮੇਰਾ ਭਰਾ ਬਾਹਰ ਢਾਣੀ ਤੇ ਬੈਠਾ ਹੈ, ਉਹਨਾਂ ਦੀ ਇਹ ਤਰ੍ਹਾਂ ਬੋਲ ਬੁਲਾਰਾ ਹੋਇਆ, ਇਹਨੇ ਸੱਕੇ ਪਿਓ ਨੂੰ ਟੀਕਾ ਲਵਾ ਤੇ ਮਰਵਾ ਦਿੱਤਾ ਜੀ। ਉਹਨਾਂ ਕਿੱਲਾ ਪੈਲੀ ਦਾ ਦਿੱਤਾ ਹੈ, ਆਵਦੀ ਸਾਰੀ ਪੈਲੀ ਇਹਨਾਂ ਵੇਚ ਦਿੱਤੀ। ਕਿੱਲਾ ਪੈਲੀ ਦਾ ਦਿੱਤਾ ਨੇ, 1.5 ਕਨਾਲ ਮੇਰੇ ਕੋਲ ਲਈ ਨੇ, 16,000 ਰੁਪਈਆ ਦਿੱਤਾ, ਇੱਕ ਇੰਜਣ ਦਿੱਤਾ, ਤਾਂ ਰਾਜੀਨਾਮਾ ਉਹਨਾਂ ਨਾਲ ਕਰਨੇ ਮੈਂ ਦਿੱਤਾ। ਤੇ ਮੈਂ ਕਿਹਾ ਚੱਲ ਮੈਨੂੰ ਰੱਬ ਹੈਗੀ ਮੇਰੇ ਕੋਲ ਪੈਲੀ।
ਤੁਹਾਡੇ ਤੇ ਇਲਜ਼ਾਮ ਲਾਉਂਦੇ ਜਿਹੜੇ ਉਹਨਾਂ ਦੇ ਕਹਿੰਦੇ ਪਿਤਾ ਮਰਿਆ, ਕਹਿੰਦੇ ਤੁਹਾਡਾ ਹੱਥ।
ਨਾ ਜੀ, ਮੈਂ ਤਾਂ ਉਹਦਾ ਇਹਦੇ ਮਨੇ ਹੈਗਾ, ਇਹ ਤਾਂ ਦੋਵੇਂ ਭਰਾ ਇਕੱਠੇ ਹੈਗੇ ਆਏ। ਨਾ ਜੀ, ਇਹ ਤਾਂ ਹੁਣ ਝੂਠ ਮਾਰੀ ਜਾਵੇ, ਜੋ ਮਰਜ਼ੀ ਕਰੇ। ਹਾਂ, ਮੈਂ ਇਹਨਾਂ ਦੇ ਵਿਆਹ ਮੈਂ ਕੀਤੇ ਨੇ, ਮੈਂਬਰਾਂ ਸਰਪੰਚਾਂ ਕੋਲ ਪੁੱਛੋ, ਇਹਨਾਂ ਕੋਲ ਤਾਂ ਵਿਚਾਰੇ ਕੋਲ ਜੂੰ ਵੀ ਕੋਈ ਨਹੀਂ ਜਿਹੜੀ ਸਿਰ ਵਿੱਚ ਜੂੰ ਹੋਵੇ। ਮੈਂ ਵਿਆਹ ਸ਼ਾਦੀਆਂ ਇਹਨਾਂ ਦੀਆਂ ਕੀਤੀਆਂ ਨੇ।
ਉਹ ਤੁਹਾਡੇ ਰਿਸ਼ਤੇ 'ਚ ਕੀ ਲੱਗਦੇ ਨੇ ਸਾਰੇ ਰਿਸ਼ਤੇਦਾਰ?
ਮੇਰਾ ਭਤੀਜਾ ਪ੍ਰੇਮਾ, ਜਿਹੜਾ ਪੋਤਰਾ ਬਾਬਾ ਬਿੱਟੂ ਬਣਾ, ਜਿਹੜਾ ਜਿਹਨੇ ਕੁੱਟਿਆ, ਉਹ ਮੇਰਾ ਪੋਤਰਾ ਹੈ।
ਹੁਣ ਪੋਤਰੇ ਕਹੇ ਰਹਿ ਗਏ। ਮੈਂ ਮੁੰਡੇ ਨੂੰ ਟਕੋਰਾਂ ਸਾਰੀ ਰਾਤ ਕੀਤੇ ਨੇ, ਟੀਕੇ ਲਵਾਏ ਨੇ, ਉਹਦਾ ਸਿਰ ਨਹੀਂ ਚਾਉਂਦਾ ਪਿਆ। ਤੇ ਸਾਨੂੰ ਸਰਪੰਚ ਹਟਕ ਗਿਆ ਵੀ ਤੁਸੀਂ ਦਲੀਪ ਤੂੰ ਵਡੇਰਾ ਹੀ ਤੇ ਤੂੰ ਟਿਕ ਤੇ ਬਹਿ ਜਾ, ਮੈਂ ਇਹਨਾਂ ਨੂੰ ਠੱਲ ਲੈਣਾ ਜੀ। ਇਹਨਾਂ ਹੁਣ ਪੁਲਿਸ ਵੀ ਲੈ ਆਂਦੀ ਏ, ਹੁਣ ਇਹਨਾਂ ਖਬਰ ਵੀ ਸਾਡੀ ਚੜਾ ਦਿੱਤੀ ਏ। ਅਸੀਂ ਹੁਣ ਕਰੀਏ ਤਾਂ ਕਰੀਏ ਕੀ? ਉੱਠੇ ਇਹ ਤਾਂ ਆ ਪੰਚਾਇਤ ਤੋਂ ਪੁੱਛਿਆ ਜਾਵੇ। ਝੂਠ ਮਾਰਨ ਨੂੰ ਝੂਠ ਤਾਂ ਖੀਰੀ ਝੂਠ ਝੂਠ ਹੀ ਹੈਗਾ ਹੈ। ਵੱਲੇ ਵੀ ਪੁੱਛਿਆ ਨੇ ਪੁਲਿਸ ਕੋਲੋਂ, ਉਹਨਾਂ ਕਹੇ ਝੂਠ ਇਹਨੂੰ ਨਾ ਨੂੰ ਕੁੱਟਾ ਨੇ। ਆ ਝੂਠੇ, ਬਿਲਕੁਲ ਝੂਠੇ ਨੇ। ਸਾਨੂੰ ਕੋਈ ਬਣਾ ਦੇਵੇ, ਸਾਰਾ ਪਿੰਡ ਪਿਆ ਜੇ ਇਹਨਾਂ ਦੇ ਘਰੇ ਗਏ ਹੋਈਏ ਜਾਂ ਇਹਨਾਂ ਨੂੰ ਕੋਈ ਮੰਦਾ ਬੋਲੇ, ਅਸੀਂ ਘਰੋਂ ਬੋਲਦੇ ਰਹੇ ਨੇ ਛੋਕਰੇ ਮੇਰੇ ਵੀ ਕਿਉਂ ਵੀ ਤੂੰ ਹਿੱਕੇ ਨੂੰ ਵੇਖ ਤੇ ਕੁੱਟਾ ਹੀ। ਇਹ ਕੋਠੇ ਤੇ ਚੜ੍ਹ ਤੇ ਵੀਡੀਓ ਬਣਾਉਂਦੇ ਰਹੇ ਨੇ ਸਾਡੀ। ਅਸੀਂ ਆਖਿਆ ਬਣਾ ਲਿਆ ਸੀ ਤਾਂ ਹੁਣ ਕਟੀਚੇ ਮਰੀਚੇ ਪਏ। ਸਾਨੂੰ ਸਰਪੰਚ ਠੱਲ ਗਿਆ, ਨਹੀਂ ਤਾਂ ਮੈਂ ਵੀ ਫਰੀਦਕੋਟ ਜਮਾ ਜੋ ਉੱਥੇ ਦਾਖਲ ਕਰਾ ਦਊਂ।